ਜਾਂ ਤਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਡਰ ਹੈ ਕਿ ਕਿਤੇ Majithia ਸਾਹਿਬ ਭਾਈ ਮੀਡੀਆ ਦੇ ਅੱਗੇ ਕੋਈ ਬੋਲ ਨਾ ਦੇਣ। ਹੁਣ ਕਈ ਤਾਂ ਕਹਿੰਦੇ ਨੇ, ਕਹਿੰਦੇ ਕਿਤੇ ਮੁੱਛ ਨਾ ਚੜਾ ਦੇਣ, ਇਸੇ ਇਸ ਗੱਲੋਂ ਹੀ ਪਤੰਦਰ ਪਰਦੇ ਲਾਈ ਫਿਰਦੇ ਨੇ। ਡਾਇਨਾਸੌਰ ਆ ਸਕਦੇ ਨੇ, Akali ਨਹੀਂ ਆ ਸਕਦੇ। ਡਾਇਨਾਸੌਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਆਹ Akali ਆ ਗਏ। Akali ਬੁੱਕਦੇ ਸੀ ਉਦੋਂ ਪੂਰੇ ਪੰਜਾਬ ਦੇ ਵਿੱਚ, ਅੱਖ ਚ ਅੱਖ ਪਾ ਕੇ ਸਰਕਾਰ ਦੀ ਗੱਲ ਕਰਦੇ ਸੀ। ਪਰਦੇ ਟੈਂਟ ਐ ਲਾਈ ਫਿਰਦੇ ਨੇ ਪਤੰਦਰ ਕੋਰਟ ਦੇ ਵਿੱਚ ਵੀ, ਪਤਾ ਨਹੀਂ ਵੀ ਕਿਹਨੂੰ ਲਈ ਫਿਰਦੇ ਨੇ, ਵੀ ਕਿਤੇ ਬਾਹਰ ਝਲਕ ਕਿਤੇ ਮੀਡੀਆ ਦਾ ਕੈਮਰਾ ਜਾਂ ਕਿਸੇ ਬੰਦੇ ਦਾ ਕੈਮਰਾ ਜਾਂ Majithia ਸਾਹਿਬ ਦੀ ਕਿਸੇ ਨਾਲ ਅੱਖ ਨਾਲ ਅੱਖ ਮਿਲ ਨਾ ਜਾਵੇ। ਇਹ ਵੀਹ ਤੀਹ ਪਹਿਲੀ ਗੱਲ ਤਾਂ ਜੇ ਫੋਨ ਹੁੰਦੇ ਵੀ ਤਾਂ ਵੀ ਕੋਈ ਵੱਡੀ ਗੱਲ ਨਹੀਂ। ਦੋ ਬੱਚੇ ਨੇ, ਆਪ ਨੇ, ਬੀਬਾ ਜੀ ਨੇ, ਅੱਗੇ ਕਿੰਨਾ ਸਟਾਫ ਹੈ, ਮਤਲਬ ਤੁਸੀਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਉਹਨੂੰ ਐਡਾ ਵੱਡਾ ਬਣਾ ਦੇਣਾ ਕਿ ਫੋਨ ਨਾ ਹੋ ਗਏ ਮਤਲਬ ਉਹਦਾ ਬੰਬ ਹੋ ਗਏ। ਛੱਬੀ ਨੂੰ ਤੁਸੀਂ ਮੇਰੇ ਨਾਲ ਗੱਲ ਕਰਨੀ ਇੱਕ ਸਾਲ ਬਾਅਦ ਦੁਬਾਰਾ। ਇੰਨੀਆਂ ਵੀਡੀਓ ਆ ਜਾਣੀਆਂ ਇਹਨਾਂ ਦੀਆਂ, ਸਾਂਭੀਆਂ ਨਹੀਂ ਜਾਣੀਆਂ। ਸਮਾਨ ਬਹੁਤ ਇਕੱਠਾ ਕਰੀ ਫਿਰਦੇ ਇਹਨਾਂ ਦੇ ਐਮਐਲਏ ਇਹਨਾਂ ਦੇ ਮੰਤਰੀਆਂ ਦਾ, ਹਲੇ ਬੋਲਦੇ ਨਹੀਂ। ਸਾਰੇ ਘਟਨਾਕ੍ਰਮ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਸਮਝਦਾ ਕਿ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਦਾਰ ਬਿਕਰਮ ਸਿੰਘ Majithia ਦੋਸ਼ੀ ਹੈ। ਜਿਹੜੀ ਉਹ ਜਾਮਾ ਤਲਾਸ਼ੀ ਵਾਲੀ ਜਿਹੜੀ ਐਫ ਆਈ ਆਰ ਦੀ ਜਿਹੜਾ ਖਾਨਾ ਹੁੰਦਾ, ਉਹਦੇ 'ਚ ਦੋ ਲੈਪਟਾਪ ਵੀ ਬੱਚਿਆਂ ਦੇ। ਮਤਲਬ ਇੱਥੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਹੈ। ਜੇ ਤੁਸੀਂ ਮੇਰੇ ਘਰੇ ਵੀ ਜਾ ਕੇ ਕੋਈ ਤੁਸੀਂ ਤਲਾਸ਼ੀ ਲੈ ਲਓਗੇ, ਅੱਠ ਦਸ ਫੋਨ ਵੈਸੇ ਹੀ ਮਿਲ ਜਾਣੇ ਨੇ। ਇਹ ਨਾ ਡਰ ਹੋਵੇ ਕਿ ਸਾਡਾ ਕੋਈ ਸਮਾਨ ਲੱਭ ਜੇ, ਕਿਉਂਕਿ ਤੁਸੀਂ ਦੇਖਿਆ ਹੀ ਆ ਕਿ ਕਈ ਜਣਾਂ ਦਾ ਸਮਾਨ ਵੀ ਇਹਨਾਂ ਨੂੰ ਡਰ ਰਹਿੰਦਾ ਕਿ ਇੱਧਰੋਂ ਨਾ ਕਿਤੇ ਆ ਜਾਵੇ, ਕਿਉਂਕਿ ਸਾਰਾ ਮਹਿਕਮਾ ਹੀ ਇਹੋ ਜਿਹਾ ਇਕੱਠਾ ਕਰ ਰੱਖਿਆ।
ਤੁਸੀਂ ਮੋਹਾਲੀ ਇਹ ਗੱਲ ਬੜੀ ਵੱਡੇ ਪੱਧਰ ਤੇ ਕਹੀ ਹੈ ਕਿ Akali ਆ ਗਏ ਓਏ।
ਤੇ ਜਦੋਂ ਮੈਂ ਤਾਂ ਖੈਰ ਮੈਨੂੰ ਥੋੜੀ ਜਿਹੀ ਭਿਣਕ ਲੱਗੀ ਸੀ ਕਿ ਮੈਨੂੰ ਮਤਲਬ ਇਦਾਂ ਦਾ ਕੋਈ ਛਾਪੇਮਾਰੀ ਹੋ ਸਕਦੀ, ਥੋੜੀ ਜਿਹੀ ਮੈਨੂੰ ਭਿਣਕ ਸੀ ਤੇ ਮੈਂ ਇੱਕ ਦਿਨ ਪਹਿਲਾਂ ਹੀ ਆਪਣਾ ਗਲੀ 'ਚ ਗੇੜੇ ਗੁੜੇ ਵੀ ਸਿਵਲ ਵਰਦੀ 'ਚ ਮਾਰਦੀ ਰਹੀ ਕਿ ਗੱਡੀ ਤਾਂ ਘਰੇ ਖੜੀ ਆ, ਕਿ ਜਦੋਂ ਉੱਠੇਗਾ ਚੱਕ ਲਾਂਗੇ। ਭਾਈ Akali ਸੱਤ ਵਜੇ ਛੇ ਵਜੇ ਤੋਂ ਬਾਅਦ ਚੱਕੇ ਜਾਂਦੇ ਨੇ।
ਹੂੰ
ਅੱਜ ਤਾਂ ਤਿੰਨ ਵਜੇ ਉੱਠਣ ਵਾਲੇ ਬੰਦੇ ਆ, ਮੇਰੀ ਬਚਪਨ ਤੋਂ ਆਦਤ ਆ, ਮੈਂ ਸਾਢੇ ਤਿੰਨ ਚਾਰ ਵਜੇ ਉੱਠ ਖੜਦਾ, ਇਹ ਮੇਰੀ ਬਚਪਨ ਤੋਂ ਆਦਤ ਆ। ਚਲੋ ਉਦੋਂ ਤਾਂ ਭਾਈ ਹੀ ਨਹੀਂ ਸੀ ਘਰੇ। ਤੁਸੀਂ ਇਹ ਸੋਚੋ ਕਿ ਜਿੱਦਣ ਵਹੀਰਾਂ ਘੱਤ ਕੇ ਤੇ ਮੱਥ ਕੇ Akali ਘਰੋਂ ਨਿਕਲੇ ਸਾਰੇ, ਤਾਂ ਉਦਣ ਸਰਕਾਰ ਤੇ ਤੁਹਾਡੇ ਨੱਕ 'ਚ ਦਮ ਕਰ ਦਿਆਂਗੇ। ਦੱਸ ਦੇਣਗੇ ਹੁਣ ਅਗਲੇ ਸਮੇਂ ਦੇ ਵਿੱਚ Akali ਹੁੰਦੇ ਕੀ ਨੇ। ਠੀਕ ਹੈ, ਸਮਾਂ ਮਾੜਾ ਆਇਆ, ਵੋਟਾਂ ਦੇ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਸਰਕਾਰਾਂ ਪਹਿਲਾਂ ਵੀ ਉੱਨੀ ਸੌ ਵੀਹ ਤੋਂ ਲੈ ਕੇ ਸਤਾਨਵੇਂ ਤੱਕ ਕੋਈ ਬਾਹਲੀਆਂ ਨਹੀਂ ਬਣਾਈਆਂ ਸੀ।
ਵੱਡੇ ਵੱਡੇ ਜਿਹੜੇ ਸਿਕਿਉਰਿਟੀ ਗਾਰਡ ਨੇ ਲੰਬੇ ਲੰਬੇ, ਉਹਨਾਂ ਨੂੰ ਨਾਲ ਲੈ ਕੇ ਆਇਆ ਜਾਂਦਾ। ਆਖਰ ਦਿੱਕਤ ਕੀ ਹੈ?
ਹਾਲੇ ਤਾਂ ਕੀਤੇ ਹੀ ਕੁਝ ਨਹੀਂ ਸੀ। ਹਾਲੇ ਤਾਂ ਅਸੀਂ ਕਹਿੰਦੇ ਇੱਕ ਪੂਣੀ ਨਹੀਂ ਕੀਤੀ ਸੀ, ਤੁਸੀਂ ਤਾਂ ਪਹਿਲਾਂ ਹੀ ਚੀਕਾਂ ਵੱਜ ਗਈਆਂ। ਹਾਲੇ ਤਾਂ ਭਾਈ ਹਾਲੇ ਤਾਂ ਸ਼ੁਰੂ ਹੋਣਾ ਕੰਮ, ਚਰਖਾ ਘੁੰਮਣਾ ਹਾਲੇ। ਇਹਨਾਂ ਨੇ ਪਹਿਲਾਂ ਕਹਿੰਦੇ ਜੀ ਡਰੱਗ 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 ਵਾਲੇ ਕੇਸ ਵਿੱਚ ਡਰੱਗ ਹੈ ਨਹੀਂ। ਹੁਣ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਹੈ ਜੀ। ਹੁਣ ਆਮਦਨ ਤੋਂ ਵੱਧ ਜਾਇਦਾਦ 'ਚ ਕਿਤੇ ਪੈਸਾ ਹੈ ਨਹੀਂ। ਇੱਕ ਮੈਨੂੰ Akali ਆਗੂ ਮਿਲਿਆ ਪਰਸੋਂ, ਉਹ ਕਹਿੰਦਾ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਨੇ ਕਹਿੰਦਾ ਮੇਰੇ ਤੇ ਕੇਸ ਪਾਇਆ, ਪਤੰਦਰ ਨੇ ਕਹਿੰਦਾ ਮੇਰੇ ਤੇ ਐਫ ਆਈ ਆਰ 'ਚ ਲਿਖਤਾ ਵੀ ਇਹਦੇ ਬੰਬੇ 'ਚ ਸ਼ਿਪ ਚੱਲਦੇ ਨੇ। ਕਹਿੰਦਾ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਪੱਚੀ ਆ ਗਿਆ, ਬਾਈ ਤੀਹ ਸਾਲ 'ਚ ਮੈਨੂੰ ਤਾਂ ਕਿਤੇ ਲੱਭੇ ਨਹੀਂ, ਮੇਰੇ ਸ਼ਿਪ ਕਿੱਥੇ ਚੱਲਦੇ ਨੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ। ਵਿਕਰਮ Majithia ਲਗਾਤਾਰ ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਹੇ ਨੇ। ਕੱਲ ਇੱਕ ਵਾਰ ਫਿਰ ਤੋਂ ਮੋਹਾਲੀ ਕੋਰਟ ਦੇ ਵਿੱਚ ਤਮਾਮ ਘਟਨਾਕ੍ਰਮ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਯੂਥ AkaliDal ਦੇ ਪ੍ਰਧਾਨ SarabjeetSinghJhinjer ਮੌਜੂਦ ਨੇ। Jhinjer ਸਾਹਿਬ, ਡੇਲੀ ਪੋਸਟ ਤੋਂ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਪੂਰੇ ਇਨਸੀਡੈਂਟਸ ਨੂੰ ਕਿਵੇਂ ਦੇਖਦੇ ਹੋ? ਵਿਕਰਮ Majithia ਦੇ ਅੰਮ੍ਰਿਤਸਰ ਰਿਹਾਇਸ਼ ਤੋਂ ਲੈ ਕੇ ਹੁਣ ਤੱਕ ਦੇ ਅਗਰ ਦੇਖਿਆ ਜਾਵੇ ਤਾਂ ਪੂਰੇ ਇਨਸੀਡੈਂਟਸ ਦੇ ਵਿੱਚ ਜਿਹੜਾ Akali ਦਲ ਜਾਂ ਖਾਸ ਤੌਰ ਤੇ ਯੂਥ Akali ਦਲ ਦਾ ਕਿੰਨਾ ਯੋਗਦਾਨ ਰਿਹਾ, ਤਾਂ ਹੁਣ ਵਿਕਰਮਜੀਤ Majithia ਦੀ ਗ੍ਰਿਫਤਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰੋਲ ਦੀ ਤਾਂ ਪਾਰਟੀ ਸਾਰੀ ਚਲੋ ਆਪਣੇ ਲੀਡਰ ਦੇ ਨਾਲ ਹੀ ਖੜੀ ਹੈ ਸਾਰੀ ਪਾਰਟੀ ਡਟ ਕੇ, ਪਾਰਟੀ ਦਾ ਵਰਕਰ, ਪਾਰਟੀ ਦੇ ਲੀਡਰ ਸਰਦਾਰ ਬਿਕਰਮ ਸਿੰਘ Majithia ਦੇ ਨਾਲ ਖੜੇ ਨੇ।
ਹੂੰ ਹੂੰ ਹੂੰ
ਗੱਲ ਕਰਦੇ ਆ, ਤੁਸੀਂ ਕਿਹਾ ਵੀ ਇਹ ਸਾਰੇ ਘਟਨਾਕ੍ਰਮ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਸਮਝਦਾ ਕਿ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਦਾਰ ਬਿਕਰਮ ਸਿੰਘ Majithia ਦੋਸ਼ੀ ਹੈ।
ਹੂੰ
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਤੀ ਫੋਨ ਜੀ ਮਤਲਬ ਬਰਾਮਦ ਹੋ ਗਏ।
ਹੂੰ ਹੂੰ
ਜਿਹੜੀ ਉਹ ਜਾਮਾ ਤਲਾਸ਼ੀ ਵਾਲੀ ਜਿਹੜੀ ਐਫ ਆਈ ਆਰ ਦੀ ਜਿਹੜਾ ਖਾਨਾ ਹੁੰਦਾ, ਉਹਦੇ 'ਚ ਦੋ ਲੈਪਟਾਪ ਵੀ ਬੱਚਿਆਂ ਦੇ।
ਹੂੰ ਹੂੰ
ਮਤਲਬ ਇੱਥੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਆ। ਇੱਕ ਟ੍ਰਾਇਲ ਚਲਾ ਕੇ, ਮੈਂ ਕਹਾਂਗਾ ਕੁਝ ਚੈਨਲ ਵੀ ਮੱਥ ਕੇ ਮਤਲਬ ਇੱਕ ਝੂਠਾ ਟ੍ਰਾਇਲ ਚਲਾ ਰਹੇ ਨੇ, ਮੀਡੀਆ ਟ੍ਰਾਇਲ ਚਲਾ ਰਿਹਾ ਵੀ ਇਹ ਹੋ ਗਿਆ ਜੀ, ਇੰਨੇ ਫੋਨ ਬਰਾਮਦ ਹੋ ਗਏ ਜੀ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਚੰਗਾ ਭਲਾ ਜੇ ਮੇਰੇ ਵਰਗਾ ਬੰਦਾ ਵੀ ਹੈ ਨਾ, ਜੇ ਤੁਸੀਂ ਮੇਰੇ ਘਰੇ ਵੀ ਜਾ ਕੇ ਕੋਈ ਤੁਸੀਂ ਤਲਾਸ਼ੀ ਲੈ ਲਓਗੇ, ਅੱਠ ਦਸ ਫੋਨ ਵੈਸੇ ਹੀ ਮਿਲ ਜਾਣੇ ਨੇ,
ਹੂੰ ਹੂੰ ਕਿਉਂਕਿ ਅੱਜ ਕੱਲ੍ਹ ਹਰੇਕ ਕੋਲ ਆਪਣਾ ਸੈਪਰੇਟ ਹੈ ਬਸ।
ਕੁਦਰਤੀ ਗੱਲ ਆ। ਦੋ ਫੋਨ ਮੇਰੇ ਕੋਲ ਨੇ, ਮੇਰੀ ਵਾਈਫ ਕੋਲ ਆ, ਬੇਟੇ ਕੋਲ ਆ, ਇੱਕ ਮੇਰੀ ਮੰਮੀ ਕੋਲ ਆ, ਇੱਕ ਮੇਰੇ ਡੈਡੀ ਕੋਲ ਆ, ਜਿਹੜੇ ਘਰੇ ਕੋਈ ਕੰਮ ਕਰਦਾ ਉਹਦੇ ਕੋਲ ਵੀ ਆ, ਦੋ ਮੇਰੇ ਡਰਾਈਵਰ ਕੋਲ ਵੀ ਹੋਣਗੇ, ਦੋ ਮੇਰੇ ਨਾਲ ਮੁੰਡਾ ਕੰਮ ਕਰਦਾ ਉਹਦੇ ਕੋਲ ਹੋਣਗੇ, ਬਾਰਾਂ ਪੰਦਰਾਂ ਤਾਂ ਮੈਂ ਹੀ ਗਿਣ ਤੇ।
ਹੂੰ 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 ਹੂੰ
ਮਤਲਬ ਇਹ ਕੋਈ ਜਿਹੜੇ ਐਡੇ ਬੜੇ ਲੀਡਰ ਨੇ ਤਾਂ ਤਾਂ ਇਹ ਵੀਹ ਤੀਹ, ਪਹਿਲੀ ਗੱਲ ਤਾਂ ਜੇ ਫੋਨ ਹੁੰਦੇ ਵੀ ਤਾਂ ਵੀ ਕੋਈ ਵੱਡੀ ਗੱਲ ਨਹੀਂ।
ਹੂੰ
ਦੋ ਬੱਚੇ ਨੇ, ਆਪ ਨੇ, ਬੀਬਾ ਜੀ ਨੇ, ਅੱਗੇ ਕਿੰਨਾ ਸਟਾਫ ਹੈ, ਮਤਲਬ ਤੁਸੀਂ ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਪਰ ਉਹਨੂੰ ਐਡਾ ਵੱਡਾ ਬਣਾ ਦੇਣਾ ਕਿ ਫੋਨ ਨਾ ਹੋ ਗਏ, ਮਤਲਬ ਉਹਦਾ ਬੰਬ ਹੋ ਗਏ।
ਹੂੰ
ਜੇ ਫੋਨਾਂ ਦੀ ਗੱਲ ਤੇ ਲੈਪਟਾਪਾਂ ਦੀ ਗੱਲ ਕਰੀਏ, ਡਰ ਪਤਾ ਕਿਉਂ ਲੱਗਦਾ ਸੀ ਇਹਨਾਂ ਨੂੰ?
ਹੂੰ
ਸ਼ਾਇਦ ਕਿਤੇ ਨਾ ਕਿਤੇ ਉਹ ਫੋਨਾਂ ਦੇ ਵਿੱਚੋਂ, ਲੈਪਟਾਪਾਂ ਦੇ ਵਿੱਚੋਂ ਕਿਤੇ ਇਹ ਨਾ ਡਰ ਹੋਵੇ ਕਿ ਸਾਡਾ ਕੋਈ ਸਮਾਨ ਲੱਭ ਜੇ, ਕਿਉਂਕਿ ਤੁਸੀਂ ਦੇਖਿਆ ਹੀ ਆ ਕਿ ਕਈ ਜਣਾਂ ਦਾ ਸਮਾਨ ਵੀ ਇਹਨਾਂ ਨੂੰ ਡਰ ਰਹਿੰਦਾ ਕਿ ਇੱਧਰੋਂ ਨਾ ਕਿਤੇ ਆ ਜਾਵੇ, ਕਿਉਂਕਿ ਸਾਰਾ ਮਹਿਕਮਾ ਹੀ ਇਹੋ ਜਿਹਾ ਇਕੱਠਾ ਕਰ ਰੱਖਿਆ, ਸਾਰਾ ਇਹੋ ਜਿਹਾ ਸਮਾਨ ਇਕੱਠਾ ਕਰ ਰੱਖਿਆ, ਫਿਰ ਵੀਡੀਓ ਆਉਣੀ ਆ ਉੱਥੇ।
ਹੂੰ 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 ਹੂੰ
ਹੋਰ ਹੁਣ ਮਝੈਲਾਂ ਤਾਂ ਮਤਲਬ ਉੱਥੇ ਕੋਈ ਇਹ ਤਾਂ ਆਉਣ ਤੋਂ ਹੈਲੀਕਾਪਟਰ ਤਾਂ ਆਉਣ ਤੇਰੇ ਉੱਥੇ ਤਾਂ ਵੀਡੀਓ ਹੀ ਆਉਣੀਆਂ ਨੇ।
ਹੂੰ
ਹਾਲੇ ਤੁਹਾਨੂੰ ਇੱਕ ਹੋਰ ਸ਼ੁਕਲਾ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਵਿਸ਼ੇ ਤੋਂ ਥੋੜਾ ਜਿਹਾ ਬਾਹਰ ਜਾ ਰਹੇ ਹਾਂ।
ਹੂੰ ਹਾਂ
ਅੱਜ ਪੰਜ ਜੁਲਾਈ ਆ, ਛੱਬੀ ਨੂੰ ਤੁਸੀਂ ਮੇਰੇ ਨਾਲ ਗੱਲ ਕਰਿਓ ਇੱਕ ਸਾਲ ਬਾਅਦ ਦੁਬਾਰਾ, ਇੰਨੀਆਂ ਵੀਡੀਓ ਆ ਜਾਣੀਆਂ ਇਹਨਾਂ ਦੀਆਂ, ਸਾਂਭੀਆਂ ਨਹੀਂ ਜਾਣੀਆਂ।
ਹੂੰ ਹੂੰ
ਬਹੁਤ ਸਮਾਨ ਇਕੱਠੀ ਕਰੀ ਫਿਰਦੇ ਆ ਦੁਨੀਆ, ਸਮਾਨ ਬਹੁਤ ਇਕੱਠਾ ਕਰੀ ਫਿਰਦੀ ਇਹਨਾਂ ਦੇ ਐਮਐਲਏ ਇਹਨਾਂ ਦੇ ਮੰਤਰੀਆਂ ਦਾ, ਹਾਲੇ ਬੋਲਦੇ ਨਹੀਂ। Majithia ਸਾਹਿਬ ਤੇ ਪਰਚੇ ਦੋ ਗੱਲਾਂ ਸਿੱਧੀਆਂ ਨੇ, ਮਤਲਬ ਜੇ ਇੱਕ ਸਿੱਧੀ ਸਮਝ ਜੇ ਆਉਣ ਵਾਲੀ ਗੱਲ ਕਰੀਏ, ਦੋ ਗੱਲਾਂ ਮੁੱਖ ਨੇ।
ਹੂੰ
ਇੱਕ ਤਾਂ ਇਹ ਕਿ ਪੰਜਾਬ ਚ ਆਈ ਉਹਨਾਂ ਨੇ ਉਹ ਝੂਠ ਪ੍ਰਚਾਰ ਕਰਿਆ ਕਿ Majithia ਇਹ ਆ, ਮਜੀਠਾ ਇਹ ਆ, ਮਜੀਠਾ ਉਹ ਆ, ਮਜੀਠੇ ਨੇ ਆਹ ਕਰਤਿਆ, ਮਜੀਠੇ ਨੇ ਉਹ ਕਰਤਿਆ।
ਜਦੋਂ ਉਹਨਾਂ ਨੇ ਮਾਨਹਾਨੀ ਦਾ ਕੇਸ ਪਾਇਆ, ਤਾਂ ਜੇ ਅੱਜ ਵੀ ਸਰਦਾਰ ਬਿਕਰਮ ਸਿੰਘ Majithia ਦਾ ਮੈਂ ਕੁਝ ਨਾ ਵਿਗਾੜ ਸਕਿਆ, ਅੱਜ ਵੀ ਜੇ Akali ਦਲ ਨੂੰ ਬਦਨਾਮ ਮੈਂ ਨਾ ਕਰ ਸਕਿਆ, ਅੱਜ ਵੀ Akali ਦਲ ਦੇ ਲੀਡਰਾਂ ਦੀ ਕਿਰਦਾਰਕੁਸ਼ੀ ਮੈਂ ਨਾ ਕਰ ਸਕਿਆ, ਤਾਂ ਕਦੋਂ ਕਰੂੰਗਾ? ਇੱਕ ਤਾਂ ਉਹ ਰੰਜਿਸ਼ ਹੈ। ਦੂਜੀ ਕਿ ਜਿਹੜੀ ਸਾਢੇ ਤਿੰਨ ਸਾਲ ਤੋਂ ਸਰਦਾਰ ਬਿਕਰਮ ਸਿੰਘ Majithia ਜੀ ਇਹਨਾਂ ਦੇ ਖਿਲਾਫ ਇਹਨਾਂ ਨੂੰ ਐਕਸਪੋਜ਼ ਕਰਦੇ ਨੇ ਤੇ ਵੱਡੇ ਪੱਧਰ ਤੇ ਇਹਨਾਂ ਦੇ ਜਿਹੜੇ ਆਹ ਘਪਲੇ ਕਾਂਡ ਹੋਰ ਲੱਟਰ ਫੱਟਰ ਜੋ ਵੀ ਇਹਨਾਂ ਦਾ ਹੈਗਾ ਉਹਨੂੰ ਬੇਬਾਕੀ ਨਾਲ ਅੱਗੇ ਰੱਖਦੇ ਨੇ।
ਹੂੰ
ਮੋਟੀਆਂ ਤਾਂ ਦੋ ਹੀ ਗੱਲਾਂ ਨੇ, ਰੋਜ਼ ਹੀ ਕਹਿੰਦੇ ਪੰਜ ਵਜੇ ਤੋਂ ਬਾਅਦ ਮਤਲਬ ਉਹ ਕਹਿੰਦੇ ਨੇ ਇਹਨੂੰ ਅੰਦਰ ਸੁੱਟੋ, Akali ਦਲ ਦੇ ਲੀਡਰਾਂ ਚੁੱਕੋ। ਤੇ ਹੋਰ ਕਮਾਲ ਦੀ ਗੱਲ ਆ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ।
ਤਾਂ ਤੁਸੀਂ, ਮੈਂ ਸਵਾਲ ਹੀ ਕਰਨ ਲੱਗਿਆ ਸੀਗਾ, ਤੁਸੀਂ ਮੋਹਾਲੀ ਇਹ ਗੱਲ ਬੜੀ ਵੱਡੇ ਪੱਧਰ ਤੇ ਕਹੀ ਹੈ ਕਿ Akali ਆ ਗਏ ਓਏ।
ਹਾਂ, ਉਹ ਮੈਂ ਬੋਲਿਆ ਸੀ ਉੱਥੇ ਜਦੋਂ ਪਰਸੋਂ ਉੱਥੇ ਜਦੋਂ ਬਿਕਰਮ ਸਿੰਘ Majithia ਜੀ ਦੀ ਪੇਸ਼ੀ ਸੀ, ਜਦੋਂ ਸਾਰੇ Akali ਵਰਕਰ ਇਕੱਠੇ ਹੋਣ ਲਈ ਪੰਜਾਬ ਦੇ ਵਿੱਚੋਂ ਮੇਨ ਮੇਨ ਬੰਦੇ ਆਏ ਸੀ, ਕੋਈ ਇਹ ਨਹੀਂ ਕੋਈ ਬੱਸਾਂ ਭਰ ਕੇ ਆ ਰਹੀਆਂ ਸੀ, ਮੇਨ ਮੇਨ ਆਗੂ ਆਪਣੇ ਆਪਣੇ ਗੱਡੀਆਂ ਚੱਕ ਕੇ ਜਦੋਂ ਘਰੋਂ ਤੁਰਨ ਲੱਗੇ ਤਾਂ ਘਰਾਂ ਦੇ ਵਿੱਚ ਪੁਲਿਸ ਐਂ ਪਹੁੰਚੀ ਕਿ ਸੱਚੀ ਮੁੱਚੀ ਕਹਿੰਦੇ ਐਮਰਜੈਂਸੀ ਵੇਲੇ ਇਦਾਂ ਹੋਇਆ ਸੀ।
ਹੂੰ ਹੂੰ ਹੂੰ
ਜਦੋਂ ਇੰਦਰਾ ਗਾਂਧੀ ਨੇ ਪੂਰੇ ਦੇਸ਼ 'ਚ ਐਮਰਜੈਂਸੀ ਲਾਈ ਸੀ, ਉਦੋਂ ਕਹਿੰਦੇ ਇਦਾਂ ਹੋਇਆ ਸੀ ਵੀ ਕੁਝ ਦਿਨ ਪਹਿਲਾਂ ਐਕਸਰਸਾਈਜ਼ ਕਰਕੇ ਲੀਡਰਾਂ ਦੇ ਨਾਂ ਡਾਟੇ ਮਾਰਕ ਕੀਤੇ ਗਏ ਤੇ ਐਟ ਏ ਟਾਈਮ ਇੱਕਦਮ ਸਾਰੇ ਸਾਰਿਆਂ ਦੇ ਘਰੇ ਜਾ ਕੇ ਰੇਡ ਹੋ ਗਈ ਤੇ Akali ਆਗੂ ਜਾਂ ਵੱਖ-ਵੱਖ।
ਹੂੰ ਰੇਡ ਤੁਹਾਡੇ ਘਰ ਵੀ ਪਹੁੰਚੀ ਪੁਲਿਸ?
ਹਾਂ, ਮੇਰੇ ਘਰੇ ਵੀ ਪਹੁੰਚੀ।
ਹੂੰ
ਉਹ ਕਹਿਣ ਦਾ ਮਤਲਬ ਇਹ ਹੈ ਕਿ ਉਹ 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 ਜਿਹੜੀ ਐਮਰਜੈਂਸੀ ਦਾ ਦੌਰ ਯਾਦ ਕਰਾਇਆ। ਤੇ ਜਦੋਂ ਮੈਂ ਤਾਂ ਖੈਰ ਮੈਨੂੰ ਥੋੜੀ ਜਿਹੀ ਭਿਣਕ ਲੱਗੀ ਸੀ ਕਿ ਮੈਨੂੰ ਮਤਲਬ ਇਦਾਂ ਦਾ ਕੋਈ ਛਾਪੇਮਾਰੀ ਹੋ ਸਕਦੀ ਹੈ, ਥੋੜੀ ਜਿਹੀ ਮੈਨੂੰ ਭਿਣਕ ਸੀ ਤੇ ਮੈਂ ਇੱਕ ਦਿਨ ਪਹਿਲਾਂ ਹੀ ਆਪਣਾ ਬੈਗ 'ਚ ਕੱਪੜੇ ਪਾਏ, ਆਪਾਂ ਉੱਥੋਂ ਲੰਘੇ ਆਏ ਘਰੋਂ। ਤੇ ਉਹੀ ਗੱਲ ਹੋਈ ਵੀ ਸਾਰੀ ਰਾਤ ਪੁਲਿਸ ਪੈਰ ਨੱਪਦੀ ਰਹੀ, ਗੱਡੀ ਮੇਰੇ ਘਰੇ ਸੀ ਤੇ ਦੂਜੇ ਦਿਨ ਪੁਲਿਸ ਗਲੀ ਗਲੀ 'ਚ ਗੇੜੇ ਗੁੜੇ ਵੀ ਸਿਵਲ ਵਰਦੀ 'ਚ ਮਾਰਦੀ ਰਹੀ ਕਿ ਗੱਡੀ ਤਾਂ ਘਰੇ ਖੜੀ ਆ, ਕਿ ਜਦੋਂ ਉੱਠੇਗਾ ਚੱਕ ਲਾਂਗੇ। ਉਹ ਭਾਈ Akali ਸੱਤ ਵਜੇ ਛੇ ਵਜੇ ਤੋਂ ਚੱਕੇ ਜਾਂਦੇ ਨੇ, ਅਸੀਂ ਤਾਂ ਤਿੰਨ ਵਜੇ ਉੱਠਣ ਵਾਲੇ ਬੰਦੇ ਆ। ਮੇਰੀ ਬਚਪਨ ਤੋਂ ਆਦਤ ਆ, ਮੈਂ ਸਾਢੇ ਤਿੰਨ ਚਾਰ ਵਜੇ ਉੱਠ ਖੜਦਾ, ਇਹ ਮੇਰੀ ਬਚਪਨ ਤੋਂ ਆਦਤ ਆ।
ਹੂੰ ਹੂੰ
ਚਲੋ ਉਦੋਂ ਤਾਂ ਭਾਈ ਹੀ ਨਹੀਂ ਸੀ ਘਰੇ। ਚਲੋ ਮੈਂ ਅਗਲੇ ਵਿਸ਼ੇ ਤੇ ਆਉਣਾ। ਕਹਿਣ ਦਾ ਮਤਲਬ ਹੈ ਕਿ ਜਦੋਂ ਅਕਾਲੀਆਂ ਨੂੰ ਘਰੇ ਰੋਕਿਆ ਗਿਆ, ਅਕਾਲੀਆਂ ਨੂੰ ਰਸਤਿਆਂ 'ਚ ਰੋਕਿਆ ਗਿਆ, ਰਸਤੇ 'ਚ ਐ ਨਾਕੇਬੰਦੀ ਆ, ਲਾਂਡਰਾਂ ਵਾਲਾ ਰੋਡ, ਜਿਹੜੀਆਂ ਐਂਟਰੀਆਂ ਪੰਜਾਬ ਤੋਂ ਆਉਂਦੀਆਂ, ਬਨੂੜ ਵਾਲਾ, ਰਾਏਪੁਰੇ ਵਾਲਾ ਰੋਡ ਆ, ਲਾਂਡਰਾਂ, ਚੁੰਨੀ, ਬਡਾਲੀ, ਸਾਰੇ ਥਾਣਿਆਂ ਦੇ ਵਿੱਚ Akali ਆਗੂਆਂ ਨੂੰ, ਮਤਲਬ ਮੈਂ ਇਹ ਰੋਡ ਤੇ ਤਾਂ ਖਾਸ ਕਰਕੇ ਕਿਉਂਕਿ ਮੈਂ ਯੂਥ ਵਾਲਿਆਂ ਨੂੰ ਡਾਇਰੈਕਸ਼ਨ ਦੇ ਰਿਹਾ ਸੀ ਕਿ ਇਸ ਰੋਡ ਨੂੰ ਆਓ, ਇੱਧਰ ਨੂੰ ਘੱਟ ਆ, ਉਹਨਾਂ ਨੇ ਸ਼ਾਇਦ ਕੋਈ ਨੰਬਰ ਟਰੇਸ ਵਗੈਰਾ ਹੋ ਹੀ ਜਾਂਦਾ, ਇੱਧਰ ਨਾਕੇਬੰਦੀ ਕਰਕੇ ਸਾਰਿਆਂ ਨੂੰ ਰੋਕਿਆ।
ਹੂੰ
ਲਾਂਡਰਾਂ ਵਾਲਾ ਰੋਡ, ਬਿਆਸ ਹੋਰ।
ਹੂੰ
ਜਦੋਂ Akali ਆਗੂ ਨੂੰ ਘਰੇ ਰੋਕਿਆ, ਰਸਤਿਆਂ 'ਚ ਰੋਕਿਆ, ਇੱਥੇ ਚੱਪੇ ਚੱਪੇ ਤੇ ਪੁਲਿਸ, ਤਾਂ ਫਿਰ ਮੇਰੇ ਮੂੰਹੋਂ ਨਿਕਲਿਆ, ਤੁਸੀਂ ਤਾਂ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ, ਤੁਹਾਡਾ ਮੈਂ ਡਾਇਲੌਗ ਬੋਲਣ ਲੱਗਿਆ, ਤੁਸੀਂ ਕਿਹਾ ਸੀ ਪੰਜਾਬ ਦੇ ਵਿੱਚ ਡਾਇਨਾਸੌਰ ਆ ਸਕਦੇ ਨੇ, Akali ਨਹੀਂ ਆ ਸਕਦੇ।
ਹੂੰ ਹੂੰ ਹੂੰ
ਡਾਇਨਾਸੌਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਆਹ Akali ਆ ਗਏ। Akali ਬੁੱਕਦੇ ਸੀ ਉਦੋਂ ਪੂਰੇ ਪੰਜਾਬ ਦੇ ਵਿੱਚ, ਅੱਖ ਚੱਕ ਪਾ ਕੇ ਸਰਕਾਰ ਦੀ ਗੱਲ ਕਰਦੇ ਸੀ। ਤੇ ਹਲੇ ਸਾਹਿਬ ਇਹ ਟ੍ਰੇਲਰ ਸੀ, ਇਹ ਹਲੇ ਮੇਨ ਮੇਨ ਆਗੂ ਆਪਣੇ ਗੱਡੀਆਂ ਚੱਕ ਕੇ ਆਇਆ ਸੀ, ਕੋਈ ਵੱਡੇ ਕਾਫਲੇ ਨਹੀਂ ਸੀ, ਕੋਈ ਵੱਡੇ ਕਾਫਲੇ, ਕੋਈ ਬੱਸਾਂ, ਕੋਈ ਗੱਡੀਆਂ ਦੀਆਂ ਕੋਈ ਲਾਈਨਾਂ ਲਈ ਆਉਂਦੇ ਸੀ। ਮੇਨ ਮੇਨ ਬੰਦੇ ਘਰੋਂ ਤੁਰੇ ਤੇ ਤੁਹਾਨੂੰ ਲੱਤਾਂ ਕੰਬ ਗਈਆਂ ਸਰਕਾਰ ਦੀਆਂ। ਤੁਸੀਂ ਇਹ ਸੋਚੋ ਕਿ ਜਿੱਦਣ ਵਹੀਰਾਂ ਘੱਤ ਕੇ ਤੇ ਮੱਥ ਕੇ Akali ਘਰੋਂ ਨਿਕਲੇ ਸਾਰੇ, ਤਾਂ ਉਦਣ ਸਰਕਾਰ ਤੇ ਤੁਹਾਡੇ ਨੱਕ 'ਚ ਦਮ ਕਰ ਦਿਆਂਗੇ, ਤੁਹਾਨੂੰ ਦੱਸ ਦਿਆਂਗੇ।
ਕਹਿੰਦੇ Akali
ਵੈਸੇ ਤੁਹਾਨੂੰ ਪਤਾ ਲੱਗ ਗਿਆ ਕਿ Akali ਹੁੰਦੇ ਕੀ ਨੇ। ਅਸੀਂ ਉਦਣ ਇਹ ਦੱਸਣ ਹੀ ਆਏ ਸੀ ਕਿ Akali ਹੁੰਦੇ ਕੀ ਨੇ। ਦੇਖੋ, ਸਰਦਾਰ ਬਿਕਰਮ ਸਿੰਘ Majithia ਉਹਦੀ ਹਿਰਾਸਤ 'ਚ ਨੇ, ਉਹ ਪੁੱਛ ਕੇ ਚੱਲ ਰਹੀ ਹੈ, ਰਿਮਾਂਡ ਤੇ ਨੇ, ਕੋਰਟ 'ਚ ਪੇਸ਼ ਕਰਨਾ। ਅਸੀਂ ਉਹ ਜਾ ਕੇ ਉਸੇ ਗੱਡੀ 'ਚੋਂ ਜਾ ਕੇ ਕੱਢ ਕੇ ਥੋੜਾ ਲਿਆਉਣਾ ਸੀ। ਮਕਸਦ ਇੰਨਾ ਹੀ ਹੁੰਦਾ ਕਿ ਆਪਾਂ ਅਸਲੀ ਲੋਕਤੰਤਰ ਹੈ, ਅਸੀਂ ਬੈਠ ਕੇ ਕਿਤੇ ਖੜ ਕੇ ਆਪਣੀ ਆਵਾਜ਼ ਚੱਕ ਸਕੀਏ ਲੀਡਰ ਦੇ ਹੱਕ 'ਚ ਤੇ ਝੂਠ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕੀਏ। ਉਹ ਲੋਕਤੰਤਰ ਦੇਸ਼ ਹੈ, ਦੇਸ਼ ਦਾ ਵਿਧੀ ਵਿਧਾਨ ਕਾਨੂੰਨ ਆਗਿਆ ਦਿੰਦਾ ਕਿ ਤੁਸੀਂ ਆਪਣੀ ਆਵਾਜ਼ ਰੱਖ ਸਕਦੇ ਹੋ। ਇਹਦਾ ਮਤਲਬ ਐਮਰਜੈਂਸੀ ਲਾ ਕੇ ਸਾਨੂੰ ਆਪਣੀ ਆਵਾਜ਼ ਚੱਕਣ ਤੋਂ ਵੀ ਰੋਕਿਆ ਹੈ। ਕਿੰਨਿਆਂ ਕੁ ਨੂੰ ਰੋਕ ਲਓਗੇ, ਕਿੰਨਿਆਂ ਕੁ ਨੂੰ ਜੇਲ੍ਹਾਂ 'ਚ ਭਰ ਲਓਗੇ, ਕਿੰਨਿਆਂ ਕੁ ਨੂੰ ਗ੍ਰਿਫਤਾਰ ਕਰ ਲਓਗੇ, ਇਹ ਨਹੀਂ ਰੁਕਣੇ। ਤੇ ਇਹ ਤੁਹਾਨੂੰ ਦੱਸ ਦੇਣਗੇ ਹੁਣ ਅਗਲੇ ਸਮੇਂ ਦੇ ਵਿੱਚ Akali ਹੁੰਦੇ ਕੀ ਨੇ। ਠੀਕ ਹੈ, ਸਮਾਂ ਮਾੜਾ ਆਇਆ, ਵੋਟਾਂ ਦੇ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਸਰਕਾਰਾਂ ਪਹਿਲਾਂ ਵੀ ਉੱਨੀ ਸੌ ਵੀਹ ਤੋਂ ਲੈ ਕੇ ਸਤਾਨਵੇਂ ਤੱਕ ਕੋਈ ਬਾਹਲੀਆਂ ਨਹੀਂ ਬਣਾਈਆਂ ਸੀ। ਦੋ ਤਿੰਨ ਤਿੰਨ ਵਾਰ ਸਰਕਾਰ ਜਾ ਕੇ ਸੱਠ ਸੱਤਰ ਤੋਂ ਬਾਅਦ ਜਾ ਕੇ ਬਣਦੀ ਹੈ, ਉਹ ਟੁੱਟ ਜਾਂਦੀ ਹੈ। ਸਤਾਨਵੇਂ ਜਾ ਕੇ ਪਹਿਲੀ ਵਾਰੀ ਸਰਕਾਰ ਪੰਜ ਸਾਲ ਬਣਦੀ ਹੈ, ਫਿਰ ਸੱਤ 'ਚ ਬਣੀ, ਫਿਰ ਬਾਰਾਂ 'ਚ ਬਣੀ। ਕੋਈ ਰਾਜ ਭਾਗ ਸੌ ਸਾਲ ਦੇ ਵਿੱਚ ਪੰਦਰਾਂ ਕੁ ਸਾਲ ਹੀ ਕੀਤਾ, ਜਿਹੜਾ ਮਤਲਬ ਪੂਰੇ ਬਹੁਮਤ ਨਾਲ ਪੰਜ ਸਾਲ ਕੀਤਾ। ਬਾਕੀ ਤਾਂ ਮੈਂ ਕਹਿ ਸਮਝਦਾ ਕਿ ਪਚਾਸੀ ਸਾਲ ਫਿਰ ਅਸੀਂ ਡਾਂਗ ਸੋਟੀ ਖਾਧੇ ਨੇ, ਲੜਾਈ ਉਹ ਲੜੀ ਆ ਜ਼ਬਰ ਤੇ ਜ਼ੁਲਮ ਦੇ ਖਿਲਾਫ। ਉਹ AkaliDal ਦਾ ਅਸਲ ਕੰਮ ਹੈ ਤੇ AkaliDal ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਪੰਥ, ਪੰਜਾਬ ਤੇ ਪੰਜਾਬੀ ਦੀ ਲੜਾਈ ਲੜੀ ਲੜਾਈ ਲਈ, ਪੰਜਾਬੀ ਦੀ ਲੜਾਈ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਹੋ ਰਹੀ ਲੁੱਟ ਦੇ ਖਿਲਾਫ, ਪੰਜਾਬ ਨੂੰ ਜਿਹੜਾ ਮੈਂ ਸਮਝਦਾ ਕਿ ਇੱਥੇ ਹਾਲਾਤ ਇਹ ਬਣੇ ਪਏ ਨੇ ਕਿ ਗੈਂਗਸਟਰਵਾਦ, ਪੰਜਾਬ 'ਚ ਧਮਕੀਆਂ, ਫਿਰੌਤੀਆਂ, ਜਿਹੜਾ ਕੋਈ ਆਵਾਜ਼ ਚੱਕਦਾ ਉਹਨੂੰ ਗੋਲੀਆਂ, ਇਹ ਸਾਰੇ ਸਿਸਟਮ ਦੇ ਖਿਲਾਫ AkaliDal ਹੀ ਲੜੇਗਾ ਤੇ AkaliDal ਹੀ ਤੁਹਾਨੂੰ ਸੜਕਾਂ ਤੇ, ਮੋਰਚਿਆਂ ਤੇ, ਜੇਲ੍ਹਾਂ ਦੇ ਵਿੱਚ ਦਿਖੇਗਾ, ਕਿਉਂਕਿ ਹੋਰ ਕਿਸੇ ਨੇ ਕੁਝ ਕਰਨਾ ਨਹੀਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਜਿਹੜੇ ਜਿਹੜੀਆਂ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਖੋਹੀਆਂ ਜਾ ਰਹੀਆਂ, ਉਹਦੇ ਲਈ ਵੀ ਐਲਾਨ ਕਰ ਦਿੱਤਾ ਕਿ ਪੰਦਰਾਂ ਅਗਸਤ ਪੰਦਰਾਂ ਜੁਲਾਈ ਤੋਂ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਤਰੀਕ ਤੋਂ ਧਰਨੇ ਮੁਜ਼ਾਹਰੇ ਜਿਹੜੇ ਨੇ ਉਹ ਸ਼ੁਰੂ ਹੋਣ ਜਾ ਰਹੇ ਨੇ ਤੇ ਪੂਰੀ ਡਟ ਕੇ ਲੜਾਈ ਲੜਾਂਗੇ। ਤੁਸੀਂ ਆਪਣਾ ਜਿਹੜਾ ਤੁਹਾਨੂੰ ਪਾਵਰ ਦਿੱਤੀ ਆ, ਠੀਕ ਆ, ਪ੍ਰਮਾਤਮਾ ਦੀ ਕਿਰਪਾ ਹੋਈ ਆ, ਪੰਜਾਬੀਆਂ ਨੇ ਬਦਲਾਅ ਵਾਲੇ ਭੁਲੇਖੇ ਤੁਹਾਨੂੰ ਵੋਟ ਪਾ ਕੇ ਪਾਵਰ ਦਿੱਤੀ ਆ, ਤੁਸੀਂ ਵਰਤੋ। ਪਰ ਇਹ ਪਾਵਰ ਚੱਲਣੀ ਬਸ ਇਹਦੀ ਵੈਲਿਡਿਟੀ ਹੁਣ ਖਤਮ ਹੀ ਆ, ਕਿਉਂਕਿ ਡੇਢ ਸਾਲ ਕੁੱਲ ਰਹਿ ਗਿਆ ਤੇ ਡੇਢ ਸਾਲ ਚੋਂ ਪਿਛਲੇ ਪੰਜ ਸੱਤ ਮਹੀਨੇ ਤਾਂ ਵੈਸੇ ਹੀ ਅਫਸਰਸ਼ਾਹੀ ਨੂੰ ਪਤਾ ਲੱਗ ਜਾਂਦਾ ਕਿ ਗਿਆ ਕੰਮ। ਅਫਸਰਸ਼ਾਹੀ ਨੂੰ ਤਾਂ ਵੈਸੇ ਹੁਣ ਵੀ ਪਤਾ, ਹੁਣ ਵੀ ਚੰਗੇ ਅਫਸਰ ਨਹੀਂ ਹੱਥ ਪਾਉਂਦੇ, ਚੰਗੇ ਅਫਸਰ ਨਹੀਂ, ਉਹ ਚੰਗੇ ਅਫਸਰ ਤਾਂ ਵਿਚਾਰੇ ਫੜਦੇ ਜ਼ਰੂਰ ਨੇ, ਪਰ ਕਹਿੰਦੇ ਨੇ ਕੋਈ ਨਹੀਂ ਯਾਰ, ਸਾਡੀ ਮਜਬੂਰੀ ਆ ਵੀ ਤੁਸੀਂ ਸਾਲ ਛੇ ਮਹੀਨੇ ਕੱਢੋ, ਕੋਈ ਗੱਲ ਨਹੀਂ, ਤਾਂ ਗਏ ਆਏ।
ਹੂੰ ਹੂੰ ਅੱਛਾ, ਇੱਕ ਤਸਵੀਰ ਦੇਖੀ ਮੋਹਾਲੀ ਕੋਰਟ ਦੀ ਝਿੰਜਰ ਸਾਹਿਬ, ਜਦੋਂ ਵਿਕਰਮ Majithia ਦੀ ਪੇਸ਼ੀ ਹੁੰਦੀ ਹੈ ਤਾਂ ਪਰਦੇ ਲਾਏ ਹੁੰਦੇ ਨੇ, ਵੱਡੇ ਵੱਡੇ ਜਿਹੜੇ ਸਿਕਿਉਰਿਟੀ ਗਾਰਡ ਨੇ ਲੰਮੇ ਲੰਮੇ, ਉਹਨਾਂ ਨੂੰ ਨਾਲ ਲੈ ਕੇ ਆਇਆ ਜਾਂਦਾ। ਆਖਰ ਦਿੱਕਤ ਕੀ ਹੈ? ਵਿਕਰਮ ਮਜੀਦ ਵਿਕਰਮ Majithia ਦੀ ਇੱਕ ਫੋਟੋ ਝਲਕ ਕਿਉਂ ਨਹੀਂ ਮੀਡੀਆ ਸਾਹਮਣੇ ਹੁੰਦੀ ਤੇ?
ਦੇਖੋ, ਇਹ ਵੀ ਕਮਾਲ ਦੀ ਗੱਲ ਹੈ ਵੀ ਤੁਸੀਂ ਕਿਸੇ ਬੰਦੇ ਨੂੰ ਫੜ ਰੱਖਿਆ, ਉਹਨੂੰ ਕੋਰਟ 'ਚ ਪੇਸ਼ ਕਰਦੇ ਹੋ, ਪਰਦੇ ਟੈਂਟ ਐਂ ਲਾਈ ਫਿਰਦੇ ਨੇ ਪਤੰਦਰ ਕੋਰਟ ਦੇ ਵਿੱਚ ਵੀ ਪਤਾ ਨਹੀਂ ਵੀ ਕਿਹਨੂੰ ਲਈ ਫਿਰਦੇ ਨੇ, ਵੀ ਕਿਤੇ ਬਾਹਰ ਝਲਕ ਕਿਤੇ ਮੀਡੀਆ ਦਾ ਕੈਮਰਾ ਜਾਂ ਕਿਸੇ ਬੰਦੇ ਦਾ ਕੈਮਰਾ ਜਾਂ Majithia ਸਾਹਿਬ ਦੀ ਕਿਸੇ ਨਾਲ ਅੱਖਾਂ ਦੇ ਵਿੱਚ ਅੱਖ ਨਾਲ ਅੱਖ ਮਿਲ ਨਾ ਜਾਵੇ।
ਹੂੰ ਹੂੰ
ਇਹ ਇਹ ਇੱਥੋਂ ਸਰਕਾਰ ਦਾ ਡਰ ਝਲਕਦਾ।
ਹੂੰ
ਤੇ ਇਹ ਇਹ ਸਰਕਾਰ ਦੀਆਂ ਗ੍ਰਿਫਤਾਰੀਆਂ, ਮਤਲਬ ਰੋਕਾਂ, ਪਰਚੇ, ਡਰਾਬੇ, ਪਿੰਡਾਂ ਦੇ ਆਲੇ ਦੁਆਲੇ ਪੁਲਿਸ, ਇਹ ਇਹ Majithia ਸਾਹਿਬ ਨੂੰ ਲੈ ਕੇ ਜਾਣਾ, ਪਰਦੇ ਲਾਉਣੇ, ਦੇਖਣ ਨਾ ਦੇਣਾ, ਇਹ ਇਹ ਡਰ ਹੈ ਸਰਕਾਰ ਦਾ। ਸਰਕਾਰ ਹਿੱਲ ਗਈ, ਮੈਂ ਸਮਝਦਾ ਕਿ ਹਿੱਲ ਗਈ ਸਰਕਾਰ, ਇਹ ਡਰ ਗਈ, ਕੰਬ ਗਈ ਹੁਣ, ਕਿਉਂਕਿ ਇਹਨੂੰ ਪਤਾ ਵੀ ਹੁਣ ਇਹ ਪੈਣਗੇ, ਵੀ ਹੁਣ ਸਿੱਧੀ ਲੜਾਈ ਹੋਏਗੀ।
ਹੂੰ ਹੂੰ ਹੂੰ
ਜਦੋਂ ਸਿੱਧੀ ਲੜਾਈ ਲੋਕਾਂ ਨਾਲ ਤੇ ਫਿਰ ਖਾਸ ਕਰਕੇ ਅਕਾਲੀਆਂ ਨਾਲ ਹੁੰਦੀ ਆ, ਫਿਰ ਪੁਰਾਣੇ ਬੰਦੇ ਦੱਸਦੇ ਵੀ ਹੋਣਗੇ ਕਿ ਕਿਹੜੇ ਭਾਅ ਬੀਤਦੀ ਆ। ਠੀਕ ਹੈ, ਨਵੇਂ ਨੇ, ਇਹਨਾਂ ਨੇ ਟ੍ਰੇਲਰ ਦੇਖਿਆ ਨਹੀਂ, ਉਦੋਂ ਥੋੜਾ ਟ੍ਰੇਲਰ ਦਿਖਾਇਆ, ਆਉਣ ਵਾਲੇ ਸਮੇਂ 'ਚ ਵੱਡੇ ਟ੍ਰੇਲਰ ਵੀ ਦਿਖਾ ਦਿਆਂਗੇ। ਪਰ ਦੇਖੋ, ਮਤਲਬ ਜਾਂ ਤਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਡਰ ਹੈ ਕਿ ਕਿਤੇ Majithia ਸਾਹਿਬ ਭਾਈ ਮੀਡੀਆ ਦੇ ਅੱਗੇ ਕੋਈ ਬੋਲ ਨਾ ਦੇਣ ਜਾਂ ਕੀ ਆ।
ਹੂੰ
ਹੁਣ ਕਈ ਤਾਂ ਕਹਿੰਦੇ ਨੇ, ਕਹਿੰਦੇ ਕਿਤੇ ਮੁੱਛ ਨਾ ਚੜਾ ਦੇਣ, ਇਸੇ ਇਸ ਗੱਲੋਂ ਹੀ ਪਤੰਦਰ ਪਰਦੇ ਲਾਈ ਫਿਰਦੇ ਨੇ।
ਹੂੰ ਹੂੰ
ਮਤਲਬ ਕਹਿਣ ਦਾ ਮਤਲਬ ਹਾਲਾਤ ਦੇਖੋ ਸਰਕਾਰ ਦੇ ਕੀ ਨੇ।
ਹੂੰ
ਮਤਲਬ ਇਹ ਸਰਕਾਰ ਹੈ ਕੋਈ, ਮਤਲਬ ਹਾਸਾ ਬਣਾ ਰੱਖਿਆ ਇਹਨਾਂ ਨੇ, ਮਜ਼ਾਕ ਬਣਾ ਰੱਖਿਆ ਇਹਨਾਂ ਨੇ ਪੰਜਾਬ ਦਾ।
ਹੂੰ
ਬੜੇ ਤਰਸਯੋਗ ਹਾਲਾਤ ਨੇ। ਮਤਲਬ
ਪਰ ਕਹਿੰਦੇ ਉਹ ਤਾਂ ਇਹ ਕਹਿ ਰਹੇ ਨੇ, ਕਹਿੰਦੇ AkaliDal ਹਾਸ਼ੀਏ ਤੇ।
ਆ ਫਿਰ ਉਧਰ ਫੜਦੇ ਕਿਉਂ ਸੀ ਜੇ ਹਾਸ਼ੀਏ ਤੇ ਸੀ? ਜੇ ਅਸੀਂ ਇਹਨਾਂ ਕੋਲ ਵਰਕਰ ਹੈ ਕਿੰਨੇ ਕੁ ਨੇ ਕਹਿੰਦਾ ਜਿਹੜੇ ਅਸੀਂ ਰੋਕਾਂਗੇ, ਪਤੰਦਰੋਂ ਫਿਰ ਥਾਂ ਥਾਂ ਨਾਕੇ ਕਿਉਂ ਲਾ ਰੱਖੇ ਸੀ?
ਹੂੰ ਹੂੰ
ਫਿਰ ਪਿੰਡਾਂ 'ਚ ਪੁਲਿਸ ਕਿਉਂ ਜਿਪਸੀਆਂ ਘੁਮਾਉਂਦੀ ਫਿਰ ਸੀ ਪਿੰਡਾਂ ਦੇ ਆਲੇ ਦੁਆਲੇ ਜਿਹੜੇ ਮੇਨ ਮੇਨ Akali ਵਰਕਰ ਨੇ? ਹਾਲੇ ਤਾਂ ਕੀਤੇ ਹੀ ਕੁਝ ਨਹੀਂ ਸੀ, ਹਾਲੇ ਤਾਂ ਅਸੀਂ ਕਹਿੰਦੇ ਨੇ ਇੱਕ ਪੂਣੀ ਨਹੀਂ ਕੱਤੀ ਸੀ, ਤੁਸੀਂ ਤਾਂ ਪਹਿਲਾਂ ਹੀ ਚੀਕਾਂ ਵੱਜ ਗਈਆਂ।
ਹੂੰ ਹੂੰ
ਹਾਲੇ ਤਾਂ ਭਾਈ ਹਾਲੇ ਤਾਂ ਸ਼ੁਰੂ ਹੋਣਾ ਕੰਮ, ਚਰਖਾ ਘੁੰਮਣਾ ਹਾਲੇ।
ਹੂੰ
ਹਾਲੇ ਤਾਂ ਇੱਕ ਪੂਣੀ ਪੂਣੀ ਫਸਾ ਕੇ ਸ਼ੁਰੂ ਕੀਤਾ ਸੀ ਤੇ ਤੁਹਾਡੀਆਂ ਚੀਕਾਂ ਵੱਜ ਗਈਆਂ।
ਉਹ ਕਹਿੰਦੇ ਹੂੰ
ਜਿੱਦਣ ਚਰਖਾ ਪੂਰਾ ਘੁੰਮ ਗਿਆ, ਤੁਸੀਂ ਤਾਂ ਲੱਭੇ ਨਹੀਂ ਤੇ ਹੋਣੇ।
ਪਰ ਉਹ ਕਹਿੰਦੇ ਅਸੀਂ ਸ਼ਿਮਲਾ ਗਏ, ਹੁਣ ਕਹਿੰਦੇ ਯੂਪੀ ਜਾਣਾ ਹੈ, ਤਾਂ ਕਹਿੰਦੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਤਾਂ ਹੋਣੀ ਚਾਹੀਦੀ ਹੈ ਕਹਿੰਦੇ।
ਨਾ ਫਿਰ ਲੈ ਕੇ ਜਾ ਰਹੇ ਨੇ, ਫਿਰ ਉਹ ਰੋਕਦਾ ਕੌਣ ਇਹਨਾਂ ਨੂੰ?
ਹੂੰ
ਰੋਕ ਰਿਹਾ ਬਿਨਾਂ ਲੈ ਕੇ ਜਾਓ, ਕੌਣ ਰੋਕ ਰਿਹਾ?
ਹੂੰ
ਜਿੱਥੇ ਵੀ ਇਹ ਚਾਹੁੰਦੇ ਨੇ ਲੈ ਕੇ ਜਾ ਹੀ ਰਹੇ ਨੇ। ਤਾਂ ਮਜੀਠੇ ਵੀ ਗਏ ਨੇ, ਦਫ਼ਤਰ ਵੀ ਗਏ ਨੇ, ਸ਼ਿਮਲੇ ਵੀ ਗਏ ਨੇ, ਜਿੱਥੇ ਉਹਨਾਂ ਦੇ ਆਦੀ ਪਰਿਵਾਰ ਆ, ਮਤਲਬ ਪੁਰਾਣਾ ਪਰਿਵਾਰ ਆ, ਜਿੱਥੇ ਕਿਤੇ ਉਹਨਾਂ ਦੀ ਕੋਈ ਮਤਲਬ ਕੋਈ ਮਕਾਨ, ਕੋਈ ਘਰ, ਕੋਈ ਹੈਗਾ, ਕੋਈ ਦਫ਼ਤਰ ਹੈਗਾ ਉਹਨਾਂ ਦਾ, ਉੱਥੇ ਲੈ ਕੇ ਜਾ ਹੀ ਰਹੀ ਆ ਪੁਲਿਸ।
ਹੂੰ
ਹੁਣ ਉੱਥੇ ਕੀ ਹੁਣ ਕੰਧਾਂ 'ਚੋਂ ਢਾਹ ਕੇ ਕੱਢਣਾ ਕੁਛ? ਹੁਣ ਦਫ਼ਤਰ ਹੀ ਹੁੰਦਾ ਇੱਥੇ, ਜਿੱਥੇ ਜਿਵੇਂ ਆਪਾਂ ਕਿਸੇ ਦੇ ਦਫ਼ਤਰ ਬੈਠੇ ਆ, ਦਫ਼ਤਰ ਹੀ ਹੁੰਦੇ ਨੇ ਤੇ ਘਰ ਹੀ ਹੁੰਦੇ ਨੇ, ਹੋਰ ਘਰਾਂ ਦੇ ਵਿੱਚ ਕੀ ਹੁੰਦਾ?
ਹੂੰ ਹੂੰ
ਜਿਹੜੀ ਪ੍ਰਾਪਰਟੀ ਆ ਉਹ ਕਾਗਜ਼ਾਂ ਤੇ ਹੁੰਦੀ ਆ ਉਹ ਸਾਰੀ।
ਤੁਹਾਨੂੰ ਲੱਗਦਾ ਹੈ ਵੈਂਡੇਟਾ ਹੋ ਰਿਹਾ? ਤੁਹਾਨੂੰ ਲੱਗਦਾ ਹੈ ਕਿ ਇਹ ਬਦਲਾਖੋਰੀ ਦੀ ਸਿਆਸਤ ਹੈ?
ਮੈਨੂੰ ਮੈਨੂੰ ਲੱਗਣ ਦੀ ਗੱਲ ਨਹੀਂ, ਮੈਂ ਤੁਹਾ ਮੈਂ ਪੰਜਾਬੀਆਂ ਅੱਗੇ ਗੱਲ ਰੱਖਦਾ।
ਹੂੰ
ਕਿ ਇਹਨਾਂ ਨੇ ਪਹਿਲਾਂ ਕਹਿੰਦੇ ਜੀ ਡਰੱਗ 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 ਵਾਲੇ ਕੇਸ ਵਿੱਚ ਡਰੱਗ ਹੈ ਨਹੀਂ,
ਹੂੰ ਹੂੰ
ਕੋਈ ਕਿਤੇ ਗੱਲਬਾਤ ਨਹੀਂ।
ਹੂੰ
ਹੁਣ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਹੈ ਜੀ।
ਆਮਦਨ ਤੋਂ
ਹੁਣ ਆਮਦਨ ਤੋਂ ਜਦ ਜਦ ਵੱਧ ਜਾਇਦਾਦ 'ਚ ਕਿਤੇ ਪੈਸਾ ਹੈ ਨਹੀਂ, ਕਿਤੇ ਕੋਈ ਪ੍ਰੂਫ ਨਹੀਂ ਹੈਗਾ।
ਹੂੰ
ਐਵੇਂ ਹੁਣ ਤੁਸੀਂ ਕਹਿ ਦੋ, ਜਿਵੇਂ ਇੱਕ ਮੈਨੂੰ Akali ਆਗੂ ਮਿਲਿਆ ਪਰਸੋਂ, ਉਹ ਕਹਿੰਦਾ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਨੇ ਕਹਿੰਦਾ ਮੇਰੇ ਤੇ ਕੇਸ ਪਾਇਆ, ਪਤੰਦਰ ਨੇ ਕਹਿੰਦਾ ਮੇਰੇ ਤੇ ਐਫ ਆਈ ਆਰ 'ਚ ਲਿਖਤਾ ਵੀ ਇਹਦੇ ਬੰਬੇ 'ਚ ਸ਼ਿਪ ਚੱਲਦੇ ਨੇ।
ਹੂੰ ਹੂੰ
ਕਹਿੰਦਾ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਪੱਚੀ ਆ ਗਿਆ, ਬਾਈ ਤੀਹ ਸਾਲ 'ਚ ਮੈਨੂੰ ਤਾਂ ਕਿਤੇ ਲੱਭੇ ਨਹੀਂ ਕਿਤੇ ਮੇਰੇ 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 ਸ਼ਿਪ ਕਿੱਥੇ ਚੱਲਦੇ ਨੇ।
ਹੂੰ
ਆਹ ਤਾਂ ਹਾਲ ਨੇ ਸਰਕਾਰਾਂ ਦੇ। ਮਤਲਬ ਅਗਲਾ ਕਹਿੰਦਾ ਇੱਕ ਵਾਰ ਤੁਸੀਂ ਐਫ ਆਈ ਆਰ ਦੇ ਕੇ ਅੰਦਰ ਸਿੱਟੋ ਬੰਦੇ ਨੂੰ, ਵੀ ਅੰਦਰ ਪਾਓ, ਬਾਅਦ ਚੋਂ ਕੀ ਆ।
ਹੂੰ
ਵੈਸੇ ਨਾ ਵੈਸੇ ਇੱਕ ਕਾਨੂੰਨ ਜ਼ਰੂਰ ਬਣਨਾ ਚਾਹੀਦਾ, ਇੱਕ ਇੱਕ ਡਰ ਜ਼ਰੂਰ, ਇੱਕ ਇੱਕ ਕਾਨੂੰਨ ਜ਼ਰੂਰ ਬਣਨਾ ਚਾਹੀਦਾ ਕਿ ਤੁਸੀਂ ਧੱਕੇ ਨਾਲ ਮਤਲਬ ਐਵੇਂ ਲਿਖ ਦੋ ਕਿ ਭਾਈ ਮੇਰੇ ਤੇ ਪਰਚਾ ਕਰ ਦੋ, ਵੀ SarabjeetJhinjer ਨੇ ਜੀ ਆਹ ਕੀਤਾ ਉਹ ਕੀਤਾ, ਪਰਚਾ ਕਰ ਦੋ।
ਹੂੰ ਅਕਾਊਂਟੇਬਿਲਿਟੀ ਫਿਕਸ ਹੋਣੀ ਚਾਹੀਦੀ ਹੈ। ਹੂੰ
ਜੇ ਫਿਰ ਇਹ ਇਸ ਲੈਵਲ ਤੇ, ਮੈਂ ਗੱਲ ਕਰਾਂ, ਜੇ ਇਸ ਲੈਵਲ ਤੇ ਐਡੀ ਸਰਕਾਰ ਐਡਾ ਪ੍ਰਸ਼ਾਸਨ ਲੱਗਿਆ ਹੋਇਆ, ਕੱਲ੍ਹ ਨੂੰ ਜਦੋਂ ਇਹ ਕੋਰਟਾਂ ਦੇ ਵਿੱਚ ਕੋਈ ਪ੍ਰੂਫ ਨਹੀਂ ਚੀਜ਼ਾਂ ਹੁੰਦੀਆਂ ਤੇ ਇਹ ਫਿਰ ਮਤਲਬ ਫਿਰ ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ, ਜਵਾਬਦੇਹੀ ਫਿਕਸ ਹੋਣੀ ਚਾਹੀਦੀ ਆ।
ਜਵਾਬਦੇਹੀ ਫਿਕਸ ਹੋਣੀ ਚਾਹੀਦੀ। ਹੂੰ
ਮਤਲਬ ਐਵੇਂ ਤੁਸੀਂ ਕਿਸੇ ਦੀ ਵੀ ਯਾਰ ਕਿਰਦਾਰ ਕੁਸ਼ੀ ਕਰ ਦੋ। ਮੈਂ ਤੁਹਾਨੂੰ ਦੱਸੇ ਨੇ, ਉਹ ਕਹਿੰਦਾ ਪਤੰਦਰਾਂ ਨੇ ਐਫ ਆਈ ਆਰ 'ਚ ਲਿਖ ਰੱਖਿਆ ਵੀ ਬੰਬੇ ਸ਼ਿਪ ਨੇ ਇਹਦੇ, ਉਹ ਕਹਿੰਦਾ ਬਾਈ ਸਾਲ ਹੋ ਗਏ ਮੈਨੂੰ ਨੀ ਲੱਭੇ ਨਾ ਉਹਨਾਂ ਨੂੰ ਲੱਭੇ ਹਲੇ ਵੀ ਸ਼ਿਪ ਹੈ ਕਿੱਥੇ ਨੇ।
ਹੂੰ Majithia ਸਾਹਿਬ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ।
ਹੰਡਰਡ ਪਰਸੈਂਟ। ਹੋਰ ਕੀ ਹੈ, ਇਹ ਕਿਰਦਾਰ ਕੁਸ਼ੀ ਹੁਆ ਵੀ ਤੁਸੀਂ ਮੀਡੀਆ ਟ੍ਰਾਇਲ ਇਹ ਚਲਾ ਦੋ, ਮੀਡੀਆ ਟ੍ਰਾਇਲ ਚਲਾ ਰਹੇ ਨੇ ਬੰਦੇ, ਮੀਡੀਆ ਮਤਲਬ ਕਈ ਦੇਖੋ ਚੈਨਲ ਚਲਾ ਰਹੇ ਨੇ, ਇਹ 'ਚ ਕਹਿਣੋਂ ਗੁਰੇਜ਼ ਨਹੀਂ। ਸਾਡੇ ਇੱਕ ਆਗੂ ਨੇ ਅੱਜ ਲਿਖ ਕੇ ਪਾਇਆ ਹੋਇਆ ਭਾਈ ਹੁਣ ਕੋਰਟ ਦੇ ਵਿੱਚ ਅਸੀਂ ਸਾਰਿਆਂ ਨੂੰ ਖਿੱਚਾਂਗੇ, ਠੀਕ ਹੈ। ਤੁਸੀਂ ਕਿਸੇ ਦੇ ਧੱਕੇ ਨਾਲ ਕੋਈ ਬਿਨਾਂ ਤੱਥਾਂ ਤੋਂ ਜਿਹੜੀਆਂ ਗੱਲਾਂ ਐਫ ਆਈ ਆਰ ਦੇ ਵਿੱਚ ਵੀ ਨਹੀਂ ਹੈਗੀਆਂ। ਪਹਿਲੀ ਗੱਲ ਮੈਨੂੰ ਇਹ ਦੱਸੋ ਕੋਲੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਤੇ ਕਹੀ ਜਾਂਦੇ ਹੋ ਤੁਸੀਂ ਕਿ ਅਸੀਂ ਡਰੱਗ ਡਰੱਗ ਦੇ ਬੜੇ ਮਗਰਮੱਛਾਂ ਨੂੰ ਫੜ ਰਹੇ ਹੋ।
ਹੂੰ ਹੂੰ
ਇਹ ਫਿਰ ਜਵਾਬਦੇਹੀ ਹੋਣੀ ਨਹੀਂ ਚਾਹੀਦੀ ਕੋਰਟ ਦੇ ਵਿੱਚ, ਖਿੱਚਾਂਗੇ। ਇਹ ਲੀਡਰ ਜਿਹੜੇ ਬੋਲ ਰਹੇ ਨੇ ਉਹਨਾਂ ਨੂੰ ਵੀ ਤੇ ਜਿਹੜੇ ਚੈਨਲ ਚਲਾ ਰਹੇ ਨੇ ਉਹਨਾਂ ਨੂੰ ਫਿਰ ਨੋਟਿਸ ਤਾਂ ਜਾਣਗੇ ਨਾ ਸਾਰਿਆਂ ਨੂੰ।
ਹੂੰ
ਪਰ ਗੱਲ ਉਹੀ ਹੈ, ਮੁੜ ਕੇ ਕੋਰਟ 'ਚ ਮਾਫੀ ਮੰਗ ਕੇ ਬਰੀ ਹੋ ਜਾਂਦੇ ਨੇ, ਕਹਿੰਦੇ ਨੇ ਕਿ ਸਾਨੂੰ ਮਾਫ ਕਰ ਦਿਓ ਜੀ, ਅਸੀਂ ਗਲਤੀ ਨਾ ਕਰ ਲਿਆ। ਮੈਂ ਕਹਿੰਦਾ ਮਾਫੀ ਮੂਫੀ ਨਹੀਂ, ਪਰ ਟੰਗਣੇ ਚਾਹੀਦੇ ਨੇ ਸਾਰੇ।
ਲਾਸਟ ਹੀ ਸਵਾਲ ਹੈ, AkaliDal ਰੈਡੀ ਹੈ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਲਈ ਲੜਨ ਲਈ? ਕਿਉਂਕਿ ਦੇਖਿਆ ਜਾਵੇ ਤਾਂ ਕਈ ਤਰਫ ਤੋਂ ਜਿਹੜਾ ਸਿਕੰਜਾ ਉਹ ਕੱਸਿਆ ਜਾ ਰਿਹਾ।
ਸਕੰਜੇ ਸਕੁੰਜੇ ਤੋੜ ਦਿਆਂਗੇ, ਜਿਹੜੇ ਦਬਾਅ ਦਬੂ ਆ ਉਹ ਚੱਕ ਦਿਆਂਗੇ, ਜਿਹੜੇ ਭੁਲੇਖੇ ਭਲੂਖੇ ਨੇ ਉਹ ਕੱਢ ਦਿਆਂਗੇ।
ਹੂੰ ਹੂੰ ਹੂੰ
ਜਿਹੜੀਆਂ ਮੈਂ ਸਮਝਦਾ ਕਿ ਇਹ ਇਹ ਜਿਹੜੇ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ ਤੇ ਜਿਹੜੇ AkaliDal ਨੂੰ ਸੋਚ ਰੱਖਦੇ ਨੇ ਕਿ AkaliDal ਨੂੰ ਖਤਮ ਕਰ ਦਿਆਂਗੇ, ਸਭ ਦੇ ਭੁਲੇਖੇ ਕੱਢ ਦਿਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੀਕਾਂ ਨਹੀਂ ਫਿਰ ਚਘਿਆੜਾਂ ਮਰਾਵਾਂਗੇ ਇਹਨਾਂ ਦੀਆਂ, ਦੱਸਾਂਗੇ ਵੀ Akali ਹੁੰਦੇ ਕੀ ਨੇ।
ਹੂੰ ਹੂੰ
ਐ ਨਹੀਂ ਫਿਰ ਪਰਵਾਹ ਹੈਗੀ। ਹੁਣ ਗੁਰੂ ਸਾਹਿਬ ਦੀ ਕਿਰਪਾ, ਬਲ ਬੁੱਧੀ ਤੇ ਕਿਰਪਾ ਗੁਰੂ ਨੇ ਕਰਨੀ ਹੈ, ਤਾਕਤ ਗੁਰੂ ਨੇ ਬਖਸ਼ਣੀ ਆ।
ਹੂੰ
ਕੋਈ ਹੰਕਾਰ 'ਚ ਗੱਲ ਨਹੀਂ ਕਰਦਾ ਮੈਂ ਵੀ ਐਵੇਂ ਫੇੜਾ ਮਾਰ ਜਾ। ਕਿਰਪਾ ਉਸ ਅਕਾਲ ਪੁਰਖ ਦੀ ਚਾਹੀਦੀ ਆ, ਪਰ ਸੱਚ ਦੀ ਲੜਾਈ ਲੜਨ ਲਈ, ਪੰਥ ਪੰਜਾਬ ਤੇ ਪੰਜਾਬੀ ਦੀ ਲੜਾਈ ਲੜਨ ਲਈ ਸ਼੍ਰੋਮਣੀ AkaliDal, ਸ਼੍ਰੋਮਣੀ AkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਸਮੁੱਚਾ Akali ਦਲ ਇਕਜੁੱਟ ਹੋ ਕੇ ਪੰਜਾਬ ਦੀ ਹਰ ਲੜਾਈ ਲੜਨ ਲਈ ਤਿਆਰ ਬਰ ਤਿਆਰ ਬੈਠਾ ਹੈ ਤੇ ਤੁਹਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਰ ਮੋਰਚੇ ਤੇ Akali ਲੜਦੇ ਦਿਖਣਗੇ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਸਰਬਜੀਤ ਝਿੰਜਰ ਮੌਜੂਦ ਸੀ, ਕਹਿੰਦੇ ਹੁਣ ਚੀਕਾਂ ਨਹੀਂ ਚੰਗਿਆੜਾਂ ਕਢਾਵਾਂਗੇ, Akali ਆ ਗਏ ਹੋਏ। Akali ਦਲ ਇੱਕ ਵਾਰ ਫਿਰ ਤੋਂ ਕਹਿੰਦੇ ਉੱਠ ਕੇ ਲੜਾਈ ਲੜਨ ਦੇ ਲਈ ਤਿਆਰ। ਤਾਂ ਬਹੁਤ ਸਾਰੇ ਸਵਾਲ ਸਿਸਟਮ ਤੇ ਖੜੇ ਕੀਤੇ ਨੇ, ਕਹਿੰਦੇ ਵਿਕਰਮ Majithia ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਗੱਲ ਹੈ ਕੋਈ ਤੇ ਦਿਖਾਇਆ ਕੁਝ ਹੋਰ ਜਾ ਰਿਹਾ, ਪਰ ਤਮਾਮ ਹਾਲਾਤਾਂ ਦੇ ਲਈ ਲੜਨ ਲਈ Akali ਦਲ ਪੈਰ ਜੋੜ ਕੇ ਖੜਾ। ਕੈਮਰਾ ਪਰਸਨ ਨਿਤਿਨ ਨਾਲ ਗਗਨ ਸ਼ੁਕਲਾ, Daily Post Punjabi.